ਤੈਨੂੰ ਪਤਾ ਤੂੰ ਕਾਹਤੋਂ ਨਹੀਂ ਵੜਦਾ ਘਰੇ ਦੋ?
ਓਏ ਹੋ ਕੀ ਗਿਆ?
ਉਹ ਸੱਚੀ ਕਹਿੰਦਾ ਸੀ, ਉਹ ਸੱਚੀ ਕਹਿੰਦਾ ਸੀ, ਉਹ ਸੱਚੀ ਕਹਿੰਦਾ ਸੀ। ਹੈਂ? ਦੱਸ।
ਉਹ ਮਾਰੇਂਗੀ ਹੁਣ ਮੈਨੂੰ?
ਦੱਸ, ਕਿਹੜੀ ਜਨਾਨੀ ਨੂੰ ਪੈਸੇ ਦਿੰਨਾ ਬਾਹਰ, ਕਿਹਨੂੰ ਖਵਾਉਣਾ?
ਹਾਂ, ਭੈਣ ਦੇ ਖਸਮਾਂ ਦੀ, ਘਰ ਦਾ ਅੱਧੀ ਨਹੀਂ ਚੱਲਦਾ।
ਹੈਂ? ਤੂੰ ਟਿੰਡਿਆ ਜੇ ਜਿੰਨਾ ਕੁ ਧਰਤੀ 'ਚ ਆ ਨਾ, ਓਨਾ ਹੀ ਤਾਂ ਹੈ ਤੂੰ। ਮੈਂ ਤੇਰੀ ਸਾਰੀ ਖਬਰ ਕਰ ਲਈ ਵੀ ਤੂੰ ਕੀ ਲੱਛਣ ਕਰਦਾ ਫਿਰਦਾ ਬਾਹਰ।
ਤੈਨੂੰ ਲੁੱਤੀ ਕਿਹਨੇ ਲਾਈ ਐ, ਦੱਸ?
ਲੁੱਤੀ ਲਾਈ ਤੇਰੇ ਭਣੋਈਏ ਨੇ।
ਕਿਹੜਾ ਭੈਣ ਦਾ ਖਸਮ ਕਹਿੰਦਾ ਮੈਨੂੰ, ਐ ਤਾਂ ਦੱਸ ਦੇ।
ਤੇਰੇ ਨਾਲ ਰਹਿੰਦਾ ਜਿਹੜਾ ਤੇਰੇ ਭੈਣ ਦਾ ਖਸਮ।
ਉਹ ਭੈਣ ਦਾ ਖਸਮ ਜਾਣ ਕੇ ਕਰਦਾ ਉਹ।
ਐ ਕਿਵੇਂ ਜਾਣ ਕੇ ਕਰਦਾ ਉਹ?
ਉਹ ਅਸਲ ਗੱਲ ਪੁੱਛਦੀ ਐ।
ਨਾ, ਤੂੰ ਦਿੱਤਾ ਨਹੀਂ 10,000 ਰੁਪਈਆ ਉਹਨੂੰ ਕਿਸੇ?
ਕਾਹਨੂੰ ਦਿੱਤਾ, ਤੇਰੀ ਸਹੁੰ ਯਾਰਾ, ਘਰ ਦਾ ਓਏ ਓਏ।
ਮੇਰੀ ਸਹੁੰ ਖਾ। ਮੇਰੀ ਸਹੁੰ ਖਾ, ਮੇਰੀ ਸਹੁੰ ਖਾ।
ਨਾ, ਮੇਰੀ ਗੱਲ ਸੁਣ।
ਹਾਂ।
ਤੂੰ ਕੂੰਜ ਵਰਗੀ ਇੰਨੀ ਸੋਹਣੀ ਰੰਨ ਐ ਮੇਰੀ, ਮੈਨੂੰ ਬਾਹਰੇ ਧੱਕੇ ਖਾਣ ਦੀ ਕੀ ਲੋੜ ਐ, ਇਹਦਾ ਦੱਸ ਦੇ।
ਮੈਂ ਮਰ ਜਿਆ ਵੇ ਤੂੰ ਇਹੋ ਜਿਹਾ ਵੇ, ਵੇ ਚਿੱਚੜਾ ਜਿਹਾ, ਤੂੰ ਜਾਣ ਦੇ, ਤੂੰ ਬਾਹਲਾ ਸ਼ੈਤਾਨ ਐ ਟਿੰਡਿਆ।
ਕਿਸੇ ਨੇ ਸੱਚੀ ਕਿਹਾ, ਭਾਵੇਂ ਡਰਾਈਵਰਾਂ ਦਾ ਕੋਈ ਨਹੀਂ ਯਕੀਨ ਕਰਦਾ।
ਡਰਾਈਵਰ ਹੁੰਦੇ ਹਰਾਮੀ ਨੇ।
ਕਾਹਨੂੰ ਹੁੰਦੇ ਨੇ, ਸਾਰੇ ਨਹੀਂ ਇੱਕੋ ਲਾਈਨ ਦੇ ਹੁੰਦੇ।
ਹੈ ਤਾਂ ਮੇਰਾ ਭਰਾ ਵੀ, ਪਰ ਉਹ ਤੇਰੇ ਵਰਗਾ ਨਹੀਂ ਹੈਗਾ।
ਹਾਂ, ਹਾਂ, ਹਾਂ,
ਲੱਛਣ ਨਹੀਂ ਕਰਦਾ ਤੇਰੇ ਵਰਗੇ। ਜਿੰਨੇ ਪੈਸੇ ਕਮਾਉਂਦਾ, ਸਾਰੇ ਭਰਜਾਈ ਮੇਰੀ ਦੇ ਹੱਥ ਤੇ ਫੜਾਉਂਦਾ ਲਿਆ ਕੇ।
ਉਹ ਤੇਰਾ ਭਾਈ ਹੋ ਗਿਆ ਤਾਂ ਸਹੀ ਆਪੇ ਹੂ।
ਹਾਂ।
ਅਸੀਂ ਮਾੜੇ ਹੋ ਗਏ।
ਹਾਂ, ਤੂੰ ਕੋੜ ਗਿਰ ਲਿਆ ਜਾ ਤੇ ਜਾਣਦੀ ਆਂ ਮੈਂ ਤੈਨੂੰ, ਜਾਣਦੀ ਆਂ ਤੂੰ ਕਿਹੋ ਜਿਹੇ ਲੱਛਣ ਕਰਦਾ ਹੈ।
ਫਿਰ ਮੈਂ ਘਰੇ ਬਹਿ ਜਾਣਾ, ਐ ਕਰ, ਤੂੰ ਕਮਾ ਲਿਆ ਕਰ।
ਮੈਂ ਵੀ ਕਿਹਾ, ਇਹ ਮੇਰੇ ਨਾਲ ਐ ਚੋਚਲੇ ਮੋਚਲੇ ਜੇ ਕਿਉਂ ਕਰਦਾ ਰਹਿੰਦਾ? ਯਾਦਾਂ ਤਾਂ ਆਉਂਦੀਆਂ ਨੇ ਉਹਨਾਂ ਰੰਨਾਂ ਦੀਆਂ, ਬਾਹਰਲੀਆਂ ਦੀਆਂ।
ਹਾਏ ਓਏ, ਬਹਿ ਜੇ ਬੇੜਾ ਉਹਦਾ, ਮੇਰੇ ਸਾਲੇ ਦੀ ਉਹਦੀ ਧੌਣ ਮੈਂ ਕੁੱਟੂ, ਆਉਣ ਦੇ।
ਤੇਰੀ ਤਾਂ ਧੌਣ ਮੈਂ ਕੁੱਟੂ। ਤੇ ਉਹ ਜੇ ਹੁਣ ਮੈਨੂੰ ਪਤਾ ਲੱਗ ਗਿਆ ਨਾ, ਤੇ ਤੈਨੂੰ ਨਹੀਂ ਛੱਡਦੀ।
ਉਹ ਮੈਂ ਤਾਂ ਘਰੀ ਬਹਿ ਜਾਣਾ, ਮੇਰੇ ਨਾ ਮਾਰ।
ਤੈਨੂੰ ਨਹੀਂ ਛੱਡਦੀ। ਹਾਂ, ਤੈਨੂੰ ਗਲ ਘੋਟ ਕੇ ਮਾਰ ਦੂੰ ਤੈਨੂੰ। ਦੇਖ ਲੈ, ਢਾਈ ਸਾਹ ਨੇ ਤੇਰੇ ਚ, ਚਾਰ ਹੱਡੀਆਂ ਨੇ, ਵਿਚਾਲੇ ਜੇ ਪਚਾਈਆਂ ਜਾਂਦੀਆਂ ਨੇ।
ਚੈਨ ਦੀ ਰੋਟੀ ਖਵਾ ਦਿਆ ਕਰ, ਇਹ ਕਿਉਂ ਮਾਰਦੀ ਐ?
ਚੈਨ ਦੀ ਰੋਟੀ?
ਭੈਣ
ਇਹ ਕਿਹੜਾ ਆਟਾ ਹੋਣ ਲੱਗ ਗਿਆ ਹੁਣ ਚੈਨ ਦੀ ਰੋਟੀ ਵਾਲਾ?
ਕੀ ਜ਼ਿੰਦਗੀ ਐ, ਨਾਲੇ ਬਾਹਰ ਮਰਦੇ ਆ, ਜੇ ਘਰੇ ਆਉਣੇ ਆ, ਘਰੇ ਨਹੀਂ ਸੁੱਖ ਦਾ ਸਾਹ, ਦੱਸ ਕੀ ਕਰੇ ਬੰਦਾ?
ਕੀ ਕਰੇ ਨਾਲੇ ਹੋਰ। ਅੱਜ ਤੋਂ ਬਾਅਦ ਜੇ ਮੈਨੂੰ ਪਤਾ ਲੱਗ ਗਿਆ ਨਾ, ਤੂੰ ਨਹੀਂ ਹੈਗਾ, ਬਸ ਤੇਰੀ ਖੈਰ ਨਹੀਂ ਹੈਗੀ।
ਮੈਂ ਡਰਾਈਵਰੀ ਓ ਛੱਡਦਾ ਨਾ, ਮੈਂ ਤਾਂ ਘਰੇ ਰਿਹਾ ਕਰੂੰ, ਤੂੰ ਕਮਾ ਲਿਆ ਕਰ ਪੈਸੇ।
ਕੰਮ ਛੱਡ ਦੇ।
ਹੋਰ ਫਿਰ ਆ।
ਨਾ ਛੱਡੀਂ।
ਆਏ ਓਏ।
ਉਹਦੇ ਪੁੱਤਰ ਲੱਛਣ ਨਾ ਛੱਡੀਂ, ਕੰਮ ਛੱਡ ਦੇ।
ਉਹ ਤੈਨੂੰ ਮੈਂ ਕਿਵੇਂ ਸਮਝਾਵਾਂ, ਤੂੰ ਕਰ ਲੈ ਯਕੀਨ, ਨਹੀਂ ਮੇਰੀ ਕਿਸੇ ਨਾਲ ਗਾਟੀ।
ਗਾਟੀ। ਹਾਂ, ਉਹਨਾਂ ਦੇ ਖਿਆਲਾਂ ਵਿੱਚ ਤਾਂ ਹੀ ਤਾਂ ਤੂੰ ਮੇਰੇ ਮਗਰ ਮਗਰ ਭੱਜਿਆ ਫਿਰਦਾ ਰਹਿਣਾ।
ਹਾਏ ਓਏ ਰੱਬਾ।
ਛਿਪਕਲਾ ਜਿਹਾ ਨਾ ਹੋਵੇ ਤਾਂ। ਨਹੀਂ, ਮੈਂ ਤਾਂ ਕਿਹਾ ਕਾਹਨੂੰ ਇਹੋ ਜਿਹਾ, ਕਾਹਨੂੰ ਇਹੋ ਜਿਹਾ, ਪਰ ਮੈਨੂੰ ਤਾਂ ਤੇਰੇ ਲੱਛਣਾਂ ਦੀ ਹੁਣ ਤਾਂ ਹੀ ਦਾ ਫੋਨ ਮੁੱਧਾ ਮਾਰ ਕੇ ਧਰਦਾ, ਵਾਈਬ੍ਰੇਸ਼ਨ ਤੇ ਲਾ ਕੇ ਰੱਖਦਾ ਹਨਾ।
ਚੜਦਾ ਘਰੇ ਪਈ ਭਾਵੇਂ ਦੇਖ ਕਹੀ ਜੀ ਹੋ ਰਹੀ ਆ ਨਾ, ਇਹ ਸੋਚੇ ਬਈ ਬੰਦਾ ਤਾਂ ਜੰਮੀ ਮਰਿਆ ਪਿਆ ਮੇਰਾ।
ਮਰ ਜਾ, ਚਾਰ ਚਾਰ ਘਰ ਪਾਲਨੇ ਕੀ ਸੌਖੇ ਨੇ?
ਹਾਂ, ਚਾਰ ਚਾਰ ਘਰ ਪਾਲ ਕੇ ਤੂੰ ਜਾਣਦੀ ਆ।
ਹਾਂ, ਮਰੇਗਾ ਹੀ ਐਵੇਂ। ਦਿੱਤਿਆ ਪਿਆ ਹੈ।
ਤੇਰਾ ਢਿੱਡੇ ਪਲ ਜੇ ਮੈਥੋਂ ਹੀ ਬਹੁਤਾ ਹੈ।
ਮੇਰਾ ਢਿੱਡ ਪਲ ਜੇ।
ਅੰਨ ਦੀ ਬੈਰ ਨਾ।
ਤਾਂ ਮੇਰੇ ਪੇਕੇ ਸੱਟ ਕੇ ਜਾਂਦੇ ਨੇ।
ਹਾਂ ਆਹੋ, ਉਹ ਰਹਿਣ ਦੇ ਸਾਲੇ ਮਲੰਗਾ।
ਗੱਡੀ ਦੀਆਂ ਕਿਸ਼ਤਾਂ ਤਾਂ ਤੇਰੇ ਤੋਂ ਪੂਰੀਆਂ ਹੁੰਦੀਆਂ।
ਆਹ ਸਾਲੇ ਮਲੰਗ ਕਦੇ ਆ ਕੇ ਖੜੇ ਨੇ ਉਹ?
ਨਾ ਹੋਰ ਕੀ ਨਾ ਤੇ ਮਹੀਨੇ ਚ ਤਿੰਨ ਗੇੜੇ ਲਾ ਜਾਂਦੇ ਨੇ।
ਮੈਨੂੰ ਤਾਂ ਕਦੇ ਫੋਨ ਵੀ ਨਹੀਂ ਕਰਿਆ ਉਹਨਾਂ ਨੇ।
ਫੋਨ ਕਰਿਆ ਤੈਨੂੰ, ਮਜਨੂ ਨੂੰ ਫੋਨ ਕਰਨ ਤੈਨੂੰ ਉਹ।
ਹਾਂ। ਭੈਣ ਦੇ ਖਸਮ ਕਿੱਥੋਂ ਰੇ, ਹਾਂ ਮਗਰੋਂ ਆ ਜਾਂਦੇ ਨੇ।
ਗਾਲਾਂ ਕੱਢਦਾ, ਗਾਲਾਂ ਕੱਢਦਾ ਹੈ, ਉਲਟਾ ਮੇਰੇ ਭਰਾਵਾਂ ਨੂੰ ਗਾਲਾਂ ਕੱਢਦਾ।
ਆ ਮਗਰੋਂ ਆ ਜਾਂਦੇ ਨੇ, ਘਰ ਤਾਂ ਉਹਨਾਂ ਨੂੰ ਹੀ ਖਵਾਉਣੀ ਆ ਫਿਰ ਆ ਬਈ ਖਸਮ ਹੈ ਨਹੀਂਗਾ, ਪੈਸੇ ਉਹਨਾਂ ਨੂੰ ਚੁਕਾਦਾ ਨਹੀਂ ਹੈ।
ਕਿੱਡੇ ਹੁਸ਼ਿਆਰ ਕਿੱਡਾ।
ਹੋਰ ਉਹਦਾ ਉਹਦਾ ਕਹਿਣਾ ਖੋਟ ਆਪਦਾ, ਕੁੱਟੀ ਮੈਨੂੰ ਜਾਂਦੀ ਆ।
ਰਾੜ ਦੂੰ ਤੇਰੇ। ਹੋਰ ਆਪਦਾ ਖੋਟ ਹੈ ਨਾਲੇ ਹੋਰ ਜਾਨ ਕੱਢ ਦੂੰ ਜਾਨ ਤੇਰੀ, ਦੇਖ ਲੈ।
ਐਂ ਕਿਵੇਂ ਕੱਢ ਦੇਗੀ ਜਾਨ? ਰੰਡੀ ਹੋ ਜਾਏਗੀ ਰੰਡੀ।
ਹਾਏ ਵੇ ਰੱਬਾ, ਮੈਨੂੰ ਨਾ ਰੰਡੀ ਕਰੀ, ਕੰਜਰ ਨਾ ਹੋਵੇ ਤੇ। ਤੇ ਤੇਰੇ ਜਿਹਾਂ ਨਾਲ ਤਾਂ ਮੈਂ ਰੰਡੀ ਹੀ ਚੰਗੀ ਆ।
ਮੇਰੇ ਸਾਲ ਨੇ ਘਰੇ ਨਹੀਂ ਬਣ ਦਿੱਤਾ, ਚਾਹ ਨਹੀਂ ਪਾਣੀ ਨਹੀਂ ਪੁੱਛਿਆ, ਹੁਣ ਸਰ ਮੰਡ ਗਈ।
ਹੋਰ ਤੈਨੂੰ ਦਿੰਨੀ ਆ ਪਰੌਂਠੇ ਬਣਾ ਕੇ ਦਸੌਰੂ ਘਿਓ ਦੇ।
ਕੀ ਜ਼ਿੰਦਗੀ ਹੈ ਸਾਲੀ ਭੈਣ ਜੀ ਦਾ ਅੱਗ ਜੀ ਆ ਇਹਦਾ ਬਹਿ ਜੇ ਬੇੜਾ ਭੈਣ ਦਾ ਯਾਰ, ਉਹੀ ਲੁੱਤੀ ਲਾ ਗਿਆ ਲੈ ਭੈਣ ਦਾ ਯਾਰ। ਮੈਨੂੰ ਤਾਂ ਆਤੀ ਵੀ ਮਸਾ ਜੁੜੀ ਐ, ਮੇਰੇ ਕੋਲ ਤਾਂ ਕੋਈ ਝਾਕ ਕੇ ਵੀ ਨਹੀਂ ਰਾਜੀ ਹੈਗੀ। ਭੈਣ ਦਾ ਖਸਮ ਬਹਿ ਜੇ ਬੇੜਾ ਦਾ।
ਵੇ ਇਹ ਤਾਂ ਮੈਨੂੰ ਹੀ ਲੱਗਦਾ ਸੀ ਵੀ ਤੇਰੇ ਕਨੀ ਕੋਈ ਝਾਕ ਕੇ ਨਹੀਂ ਰਾਜੀ ਹਨਾ।
ਉਹ ਤਾਂ ਉਹੀ ਤਾਂ ਕਹਿ ਰਿਹਾ ਮੇਰੇ ਤੇ ਕਰਨਾ।
ਜਦੋਂ ਪੈਸੇ ਦਿਸਦੇ ਨੇ ਨਾ ਪੈਸੇ, ਹਾਂ ਉਦੋਂ ਸਭ ਝਾਕਾਂ ਲੱਗ ਜਾਂਦੀਆਂ ਨੇ।
ਹਾਏ ਓਏ। ਪੈਸੇ ਤਾਂ ਤੈਨੂੰ ਫੜਾਉਣਾ ਲਿਆ ਕੇ, ਕਿਹਨੂੰ ਖਵਾਤੇ ਮੈਨੂੰ ਐ
ਕਿੰਨੇ ਕੁ ਫੜਾਉਣਾ ਮੈਨੂੰ ਹੈ? ਆਏ ਕਿਹੜੇ 2000 ਰੁਪਏ ਦੇ ਜਾਣਾ, ਆਏ ਕਿਹੜੇ 2000 ਰੁਪਏ ਦੇ ਜਾਣਾ, ਬਸ 2000 ਰੁਪਏ ਬਚਦਾ।
ਹੁਣ ਪਹਿਲਾਂ ਹਿਮਾਚਲਾ ਕਰੀ ਜਾਂਦੇ ਤੂੰ, ਅਗਲਾ ਨੇੜੇ ਦਾ ਉਹ ਹੋ ਗਿਆ, ਰੂਟ ਹੋ ਗਿਆ, ਜਿੰਨੇ ਕੇ ਬਚਦੇ ਨੇ ਉਹਨੇ ਕੇ ਦੇ ਦਿੰਦਾ ਅਗਲਾ, ਨਾ ਕੰਮ ਛੱਡ ਸਕਦਾ। ਹੁਣ ਮੈਂ ਕੀ ਕਰਾਂ, ਮੈਂ ਤਾਂ ਵਿਚਾਲੇ ਫਸ ਗਿਆ ਤੁਹਾਡੇ।
ਤੇਰਾ ਲੰਗੂਰ ਕਿੱਥੇ ਪੱਲੇ ਪੈ ਗਿਆ ਮੇਰੇ।
ਪੈ ਗਿਆ, ਤੂੰ ਤਾਂ ਘਰੇ ਬੈਠੀ ਸੀ ਜਾਂ ਘਰੇ ਕੂਲਰ ਲਾ ਲਿਆ, ਜਵਾ ਚੱਲਦੀ ਹੈ ਤੇਰੀ ਤਾਂ।
ਹੋਰ ਹਵਾ ਚੱਲਦੀ ਨਾਲੇ ਹੋਰ।
ਫੇਰ ਹੁਣ ਦੇ ਦੇ ਰੋਟੀ, ਉਰੇ ਬਹਿ ਗਈ, ਖਵਾ ਦੇ ਪੂੜੇ।
ਬਚ ਜਾ, ਬਾਲਾ ਗੁੱਸਾ ਚੜਿਆ ਪਿਆ ਮੇਰਾ ਨਾ, ਆਹ ਪੈਣੀ ਭੇਜਾ ਫਰਾਈ ਹੋਇਆ ਪਿਆ। ਨਾ ਤੜਕਾ ਲਵਾ ਲਈ ਆਪਣੇ ਆਪ ਨੂੰ।
ਭੈਣ ਤੇ ਖਾ ਤੈਨੂੰ ਤਾਂ ਰੰਡੀ ਚੰਗੇ ਤੇ ਰੱਬਾ ਕਿਉਂ ਭਾਈ ਇਹੀ ਜੀ ਕਰਮਾਂ 'ਚ ਮੇਰੇ।
ਮਰ ਜਾਣਿਆ ਤੂੰ।
ਮੈਂ ਰੰਡੀ ਹੋ ਜਾਂ ਕੰਜਰਾ, ਤੂੰ ਨਾ ਹੋਈਂ।
ਕਾਹਨੂੰ, ਮੈਂ ਹੋ ਜਾਣਾ।
ਆਹੋ, ਸੁੱਖੀ ਸਾਂਦੀ।
ਅਜੇ ਕਹਿੰਦੀ ਤੀਜੇ ਦਿਨ ਆ
ਮੈਨੂੰ ਰੰਡੀ ਕਰਦੀ, ਇਹਨੂੰ ਨਾ ਕਰੀਂ।
ਵਧੀਆ, ਚੱਕ ਲਾ ਓਏ, ਪੈਂਡਾ ਛੁੱਟ ਜੂ ਸਾਲੀ ਤੋਂ। ਭੈਣ ਦੇ ਖਸਮ।
ਭੁੱਜ ਜਾਂ ਕਿਤੇ ਉਹ ਰਾਜਸਥਾਨ ਦੀ ਰੇਤ 'ਚ, ਮੈਂ ਤਾਂ ਕਹਿੰਦੀ ਆ ਕਿਤੇ ਤੂੰ।
ਆ ਨਾ ਇਹ ਦੇਖੇ ਬੰਦਾ ਗਰਮੀ ਜੋ ਹੈ ਭੈਣ, ਜਦੋਂ ਹੋਰ ਇਹ ਡੰਡ ਛੇੜ ਲਿਆ, ਲੈ ਦੱਸ ਕੀ ਕਰੂ ਬੰਦਾ।
ਕੀ ਬੋਲਿਆ, ਡੰਡ?
ਹਾਂ।
ਨਾ, ਮੈਂ ਡੰਡ ਲੱਗ ਗਈ ਤੈਨੂੰ, ਹੈਂ? ਕੀ ਹੋ ਗਿਆ? ਤੈਨੂੰ ਕਿਹੜਾ ਭੂਤ ਚੰਬੜ ਗਿਆ?
ਤੂੰ ਚੰਬੜ ਗਈ ਤੀ। ਹਾਏ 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 ਹਾਏ, ਮੈਂ ਸੁਪਨਾ ਦੇਖ ਲਿਆ।
ਮੈਂ ਮਰਨਾ, ਜੇ ਤੈਨੂੰ ਕਿਤੇ ਸੁਪਨਾ ਟਰੱਕ 'ਚ ਆ ਜੇ, ਫੇਰ ਕੀ ਕਰੇਂ ਤੂੰ?
ਉੱਥੇ ਤਾਂ ਨੀਂਦ ਕਿਹੜੀ ਆਉਂਦੀ ਐ।
ਕੀ ਹੋ ਗਿਆ? ਕੀ ਵੇਖ ਲਿਆ ਤੈਂ?
ਮੇਰੇ ਮਗਰ ਫਿਰਦੀ ਐ ਡੰਡਾ ਚੱਕੀ।
ਕੌਣ ਆ?
ਤੂੰ, ਹੋਰ ਕੌਣ ਆ?
ਤੇਰਾ ਬਹਿ ਜੇ ਬੇੜਾ ਤੇਰਾ ਤੇ ਤੇਰਾ। ਮੈਂ ਕਾਹਤੋਂ ਫਿਰਦੀ ਸੀ? ਕਿਹੜੀ ਗੱਲ ਤੋਂ?
ਇੱਥੇ ਆਏਂ ਧਰਤਾ ਗੋਡਾ।
ਨਾ ਕਾਹਤੋਂ? ਕੀ ਗੱਲ ਸੀ?
ਕੀ ਪਤਾ, ਤੂੰ ਤੀਵੀਆਂ ਨਾਲ ਗਲਤ ਐ, ਆਏਂ ਆ, ਪੈਸੇ ਉਹਨਾਂ ਨੂੰ ਖਵਾਈ ਜਾਂਦਾ, ਕੌਣ ਦੱਸ ਗਿਆ, ਉਹ ਦੱਸ ਗਿਆ, ਆਹ ਗੱਲਾਂ ਜੀਆਂ ਹੋ ਰਹੀਆਂ ਤੀਆਂ।
ਅੱਛਾ, ਇਹਦਾ ਮਤਲਬ ਹੈ ਕੋਈ ਦਾਲ 'ਚ ਕਾਲਾ ਹੈ।
ਲੈ, ਹਾਂ ਤੇਰੀ ਦਾਲ 'ਚ ਕੀ ਕਾਲਾ ਦਾਲ 'ਚ?
ਹਾਂ, ਮੈਨੂੰ ਲੱਗਦੀ ਹੈ ਕੋਈ ਗੱਲ ਹੈਗੀ ਹੈ, ਜਿਹੜਾ ਡਰ ਡਰ ਉੱਠਦਾ ਜਿਹੜਾ ਤੂੰ।
ਓਏ ਕਾਹਨੂੰ ਐ, ਇਹਦਾ ਸੁਪਨਾ ਤੀ।
ਸੁਪਨਾ ਤੀ। ਜਿਹੜੀਆਂ ਬੰਦੇ ਦੇ ਦਿਮਾਗ 'ਚ ਗੱਲਾਂ ਰਹਿੰਦੀਆਂ ਨੇ ਨਾ, ਜਿਹੜੇ ਥਾਟ ਪਾਉਂਦੇ ਰਹਿੰਦੇ ਨੇ, ਉਹੀ ਚੱਲਦੇ ਨੇ ਫਿਰ ਤਾਂ।
ਓਏ ਕਾਹਨੂੰ ਚੱਲਦੇ ਨੇ।
ਉਹੀ ਸੁਪਨੇ ਆਉਂਦੇ ਨੇ।
ਓ ਤੇਰਾ ਵਹਿਮ ਆ ਇਹ, ਇੰਨਾ ਵਹਿਮ ਨਾ
ਦੇਖ ਲੈ, ਮੇਰੇ ਕੁਛ ਲੱਗਦਾ ਨੂੰ ਨਾ ਮਾਰ ਦੂੰ ਧੌਣ ਤੇ ਗੋਡਾ ਧਰ ਕੇ, ਜੇ ਇਹੋ ਜਿਹੀ ਕੋਈ ਗੱਲ ਨਿਕਲ ਆਈ ਤਾਂ।
ਓ ਮੈਂ ਤਾਂ ਆਪੇ ਡਰਦਾ, ਮੈਂ ਤੇਰੇ ਹੱਥੋਂ ਮਰਨਾ ਥੋੜੂ ਇਹੋ ਜਿਹਾ ਕੰਮ ਕਰਕੇ।
ਮਰਨਾ ਥੋੜੂ ਆ ਨਾਲੇ ਹੋਰ।
ਸਮਝਾਉਣਾ ਤਾਂ ਉਹਨੂੰ ਵੀ ਪਊ ਮੇਰੇ ਸਾਲੇ ਨੂੰ, ਜਿਹੜਾ ਨਾਲ ਰਹਿੰਦਾ ਕਿਤੇ ਘਰ ਪੱਟ ਕਾ। ਕੁਛ ਨਹੀਂ, ਸੁਪਨੇ 'ਚ ਉਹੀ ਲੁੱਤੀਆਂ ਜਿਹੀਆਂ ਲਾਉਂਦਾ ਤੀ। ਦੱਸ ਰਹੀ ਤੀ, ਕਹਿੰਦੀ ਉਹ ਲੁੱਤੀਆਂ
ਤੇਰਾ ਭੂਤੜਾ ਦੱਸਦਾ ਪਿਆ ਵੀ ਕੋਈ ਗੱਲ ਹੈਗੀ ਐ।
ਓਏ ਕਾਹਨੂੰ ਐ, ਹੋਰ ਟੈਨਸ਼ਨ ਜਿਹੀ ਹੋ ਗਈ ਮੈਨੂੰ ਤਾਂ।
ਨਹੀਂ ਤਾਂ ਦੇਖ ਲੈ, ਮੋਰ ਕੋਲ ਉੱਥੇ ਰੇੜ ਦੂੰ।
ਓਏ ਕਾਹਨੂੰ ਮਾਰਦੀ ਐ? ਮੈਂ ਤਾਂ ਪਹਿਲਾਂ ਹੀ ਮਰਿਆ ਪਿਆ, ਕਾਹਨੂੰ ਮਾਰਦੀ ਐ ਮਰੇ
ਮਰਿਆ ਪਿਆ ਤੂੰ ਨਾਲੇ ਹੋਰ। ਤਾਂ ਹੀ ਨਹੀਂ ਪੈਸਾ ਧੇਲਾ ਆਉਂਦਾ ਚੱਜ ਨਾਲ ਘਰੇ।
ਹੋਰ ਤੇਰੇ ਲਵੇ ਤਾਂ ਕੁਛ ਨਹੀਂ ਆਉਂਦਾ। ਕਹਿੰਦੀ ਤਾਂ ਐਂ ਦੇਖ, ਗੱਲਾਂ ਦੇਖ ਕਹੀ ਜੀਆਂ ਕਰਦੀ ਐ।
ਆਹ 2-2 ਹਜ਼ਾਰਾਂ ਨਾਲ ਘਰ ਨਹੀਂ ਚੱਲਦੇ, ਫੜਾ ਜਾਨਾ ਇਹ ਦਿਹਾੜੀਆਂ ਵਾਂਗੂ।
ਤੂੰ ਵਗ ਜਾ ਕਰ।
ਆਹੋ, ਦਿਹਾੜੀ ਨਹੀਂ ਕਰਦੀ ਮੈਂ ਤੇਰੇ ਘਰ 'ਚ ਇੱਥੇ।
ਦਿਹਾੜੀ ਨਹੀਂ ਕਰਦੀ, ਪਰ ਤੇਰਾ ਢਿੱਡ ਤਾਂ ਪਾਲੀ ਜਾਨਾ ਬੈਠੀ ਦਾ ਉਰੇ।
ਅੱਛਾ।
ਹਾਂ।
ਮੇਰਾ ਢਿੱਡ ਹੀ ਔਖਾ ਹੋ ਗਿਆ ਤੈਨੂੰ ਪਾਲਣਾ।
ਔਖਾ ਹੋ ਗਿਆ।
ਐਂ ਦਾ ਖਸਮ ਨਾਲ ਹੋਰ।
ਪਾਣੀ ਦੀ ਘੁੱਟ ਲਿਆ ਦੇ।
ਜੀਭ ਤਾਲੂ ਨਾਲ ਲੱਗਦੀ ਆ ਹੁਣ ਤੇਰੇ, ਨੀਂਦ ਖਰਾਬ ਕਰਕੇ ਰੱਖਤੀ।
ਚੱਲ ਪੈ ਜਾ।
ਪੀ ਲੈ ਫੇਰ।
ਮੈਥੋਂ ਨਹੀਂ ਪਿਆ ਜਾਂਦਾ।
ਮਾਰੇਗਾ ਛਾਲਾਂ ਹੁਣ।
ਭੈਣ ਦੀ ਦਾ।
ਸੌਂ ਜਾ।
ਨੀਂਦ ਤਾਂ ਹੁਣ ਆਉਂਦੀ ਨਹੀਂ, ਅੱਖ ਤਾਂ ਖੁੱਲ ਗਈ।
ਵੇ ਬੰਦ ਕਰ ਲੈ, ਅੱਖ ਖੁੱਲ ਗਈ ਤਾਂ।
ਹੁਣ ਨਹੀਂ ਨੀਂਦ ਆਉਂਦੀ, ਹੁਣ ਤਾਂ ਨੀਂਦਾਂ ਉੱਡ ਗਈਆਂ।
ਤੇ ਫਿਰ ਇੱਧਰ ਕੀ ਵੜੇਵੇਂ ਨੇ?
ਲੈ ਵੜੇਵੇਂ ਨੇ ਕਹਿੰਦੀ, ਆ ਜਾ, ਪਿਆਰ ਮੁਹੱਬਤ ਦੀ ਗੱਲ।
ਵੇ ਤੂੰ ਬਹਿ ਜਾ ਆਰਾਮ ਨਾਲ, ਲੱਤ ਮਾਰ ਕੇ ਬੈੱਡ ਤੋਂ ਥੱਲੇ ਰੇੜ ਦੂੰ।
ਐਂ ਕਿਉਂ ਕਰਦੀ ਐ ਯਾਰ?
ਲੰਗੂਰ ਜਿਹਾ ਨਾ ਹੋਵੇ ਤਾਂ ਹੀ ਨਹੀਂ ਟਿਕਦਾ।
ਐਂ ਕਿਉਂ ਕਰਦੀ ਐ? ਸਾਰਾ ਗਰਮ ਰਹਿੰਦੀ ਐ।
ਪੂਰਾ ਹੋ, ਪੂਰਾ ਹੋ, ਤੈਨੂੰ ਮੈਂ ਦੇਵਾਂ ਪਤਾ। ਪੂਰਾ ਹੋ।
ਆਏ।
ਪੂਰਾ ਹੋ, ਤੈਨੂੰ ਦੇਵਾਂ ਪਤਾ।
ਮਾਰਦੀ ਕਾਹਨੂੰ, ਮੈਂ ਤਾਂ ਬਾਹਰ ਹੀ ਜਾ ਕੇ ਪੈ ਜਾਣਾ। ਆਏ। ਭੈਣ ਦੇ ਖਸਮਾਂ ਦੀ, ਇਹੀ ਜਿਹੀ ਤੀਵੀਂ ਨਾ ਰੱਬਾ ਕਿਸੇ ਨੂੰ ਦੇਈਂ ਓਏ। ਪੈ ਜਾ, ਚੌੜੀ ਹੋ ਜੀ।
ਦਫੇ ਹੋ ਪਰੇ। ਰੱਬ ਨੇ ਵੀ ਪਤਾ ਨਹੀਂ ਕੀ ਹੈ, ਕਹਿੰਦੇ ਜੋੜੀਆਂ ਜੱਗ ਥੋੜੀਆਂ ਹੁੰਦੀਆਂ, ਨਰੜ ਬਥੇਰੇ। ਮੇਰੇ ਪੱਲੇ ਪਾਉਣਾ ਸੀ ਨਰੜ। ਉਹ ਗੱਲ ਮੇਰੇ ਲਈ ਕਹਿੰਦੇ ਨਾ ਸੁੱਤੀ ਨਾ ਕੱਤਿਆ ਪੀਹਣਾ, ਨਾ ਰੱਜ ਕੇ ਯਾਰ ਹੰਢਾਇਆ। ਇਹਦਾ ਯਾਰ ਤੇ ਜਿਹੜਾ ਕੋਈ ਜਾਣ ਦਾ ਹੁਣ ਸੀ ਮੇਰੇ ਮੱਥੇ ਮਾਰਿਆ ਰੱਬ ਨੇ। ਹਾਂ, ਲੈ। ਨਾ ਤੂੰ ਕਿੱਧਰ?
ਜਿੱਥੇ ਜਿੱਥੇ ਤੂੰ, ਉੱਥੇ ਉੱਥੇ ਮੈਂ।
ਤੂੰ ਤੋਤਾ ਮੈਂ ਮੈਨਾ। ਹੈਂ?
ਕੀ ਗੱਲ?
ਸੱਚੀ?
ਉਡੀਕ ਨਹੀਂ ਤੀ ਤੈਨੂੰ ਮੇਰੀ?
ਉਡੀਕ ਤਾਂ ਹੈਗੀ ਸੀ, ਮੈਂ ਵੀ ਇਹੀ ਸੋਚਦੀ ਸੀ ਵੀ ਗੱਲ ਕੀ ਹੈ, ਹਜੇ ਤੱਕ ਆਇਆ ਹੀ ਨਹੀਂ।
ਕੀ ਦੱਸ?
ਅੱਜ ਸਵੇਰ ਦੇ ਕਿੱਧਰ ਸੀ?
ਮੈਂ ਕਿੱਥੇ ਜਾਣਾ ਹੈ? ਮੈਂ ਤਾਂ ਤੇਰੇ ਦਿਲ 'ਚ ਹੀ ਰਹਿਣਾ, ਉਹ ਵੀ 24 ਘੰਟੇ।
ਜੇ ਮੇਰੇ ਦਿਲ 'ਚ ਹੋਵੇ ਨਾ, ਮੈਂ ਦਿਲ 'ਚੋਂ ਕੱਢ ਕੇ ਬਾਹਰ ਫੇਰ ਬਿਠਾ ਲਾਂ, ਦਿਲ 'ਚੋਂ ਕੱਢ ਕੇ ਬਾਹਰ ਫੇਰ ਬਿਠਾ ਲਾਂ।
ਕਿਉਂ?
ਕਹਿੰਦਾ ਰੱਬਾ ਮੇਰੇ ਬਣਾ ਦੇ ਸ਼ੀਸ਼ਾ ਯਾਰ ਦਾ, ਮੈਂ ਮੂਹਰੇ ਬੈਠਾ ਤੱਕਦਾ ਰਵਾਂ।
ਤੂੰ ਵੀ ਨਾ ਬਸ ਇੰਨੀਆਂ ਪਿਆਰ ਭਰੀਆਂ ਜਦੋਂ ਗੱਲਾਂ ਕਰਦੀ ਐ, ਸੱਚੀ ਮੈਨੂੰ ਤਾਂ ਐਂ ਹੁੰਦਾ।
ਇੱਕ ਤੂੰ ਹੋਵੇਂ, ਇੱਕ ਮੈਂ ਹੋਵਾਂ, ਰੱਬ ਕਰੇ ਕਦੇ ਵੀ ਦਿਨ ਨਾ ਚੜ੍ਹੇ, ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ।
ਆਏ ਹਾਏ।
ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ।
ਸੱਚੀ ਇੰਨਾ ਪਿਆਰ ਕਰਦੀ ਐ ਤੂੰ?
ਬਹੁਤ।
ਨਾਲੇ ਹੁਣ ਵੀ ਤਾਂ ਦੇਖ, ਅੱਜ ਜਿਵੇਂ ਤੂੰ ਗੀਤ ਗਾਇਆ ਨਾ, ਐਵੇਂ ਤਾਂ ਆਪਾਂ ਬੈਠੇ ਆਂ, ਤੂੰ ਤੇ ਮੈਂ, ਹੋਰ ਉਰੇ ਕੌਣ ਹੈ?
You and me.
ਬਸ ਉਸ ਦਿਨ ਦੀ ਉਡੀਕ ਹੈ ਕਿ ਤੂੰ ਆਪਦੇ ਆ ਗੋਰੇ ਗੋਰੇ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ ਪਾ ਕੇ ਮੇਰੇ ਘਰੇ ਆਵੇਂ।
ਸ਼ਾਮ
ਸ਼ਾਮ ਸ਼ਾਮ
ਤੇ ਬਣਵਾ ਕੇ ਕੌਣ ਦਊ?
ਜਿਹੜਾ ਤੈਨੂੰ ਘਰੇ ਲੈ ਕੇ ਜਾਊ।
ਅੱਛਾ, ਮੈਂ ਕਿਹਾ ਕਿਤੇ ਉਹ ਕਰਨ ਔਜਲੇ ਦਾ ਕੰਮ। ਕਿਹਦੇ ਵੇੜੇ 'ਚ ਕਿਵੇਂ ਕਹਿੰਦਾ ਸੀ, ਝਾਂਜਰਾਂ
ਮਾਰੂ ਮੈਂ ਤੇਰੇ।
ਵੀ ਝਾਂਜਰਾਂ ਕੋਈ ਹੋਰ ਬਣਵਾ ਕੇ ਦੇਵੇ, ਘਰੇ ਕਿਸੇ ਹੋਰ ਦੇ ਛਣਕਣ।
ਸਿੱਧੀ ਗੱਲਾਂ ਨਾ ਪੁੱਠੇ ਤਰੀਕੇ ਨਾਲ ਨਾ ਕਰਿਆ ਕਰ ਤੂੰ।
ਸੱਚੀ, ਮੈਨੂੰ ਉਮੀਦ ਨਹੀਂ ਸੀ ਵੀ ਮੈਂ ਜ਼ਿੰਦਗੀ 'ਚ ਕਦੇ ਇੰਨਾ ਹੱਸੂੰਗੀ, ਹੈਂ? ਬਿਲਕੁਲ ਵੀ ਨਹੀਂ।
ਦੇਖ, ਕਈ ਵਾਰੀ ਜ਼ਿੰਦਗੀ ਨਾ ਐਵੇਂ ਦੇ ਮੋੜਾਂ ਤੇ ਲੈ ਜਾਂਦੀ ਹੈ, ਜਿਹੜਾ ਬੰਦੇ ਨੇ ਕਦੇ ਸੋਚਿਆ ਨਹੀਂ ਹੁੰਦਾ। ਮੈਂ ਵੀ ਕਦੇ ਸੋਚਿਆ ਨਹੀਂ ਸੀ ਵੀ ਤੂੰ ਜਿੰਨੀ ਕੁ ਸੋਹਣੀ ਹੈ, ਔਰ ਮੇਰੇ ਨਾਲ ਗੱਲਬਾਤ, ਇਹ ਤਾਂ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ।
ਸੱਚੀ ਸੋਹਣੀ ਆ ਮੈਂ?
ਪਰ ਆਹ ਦੇਖ ਲੈ, ਇਹ ਹਕੀਕਤ ਹੈ, ਅੱਜ ਤੂੰ ਮੇਰੇ ਕੋਲੇ ਬੈਠੀ ਹੈ ਤੇ ਮੈਂ ਤੇਰੇ ਦੀਦਾਰ ਕਰਦਾ ਥੱਕਦਾ ਨਹੀਂ।
ਹਾਏ ਰੱਬਾ, ਪਹਿਲਾਂ ਪਤਾ ਨਹੀਂ ਕਿੱਥੇ ਸੀ। ਕਈ ਵਾਰੀ ਟਾਈਮੋਂ ਬੇਟਾਈਮ ਮਿਲਾਉਂਦਾ ਰੱਬ, ਹਨਾ?
ਹਾਂ।
ਵੀ ਜੇ ਇਹ ਜੋੜੀਆਂ ਪਹਿਲਾਂ ਮਿਲਾ ਦੇਣ ਤਾਂ ਠੀਕ ਹੈ।
ਹੋਰ?
ਐਂ ਕਰ ਫਿਰ, ਹੁਣ ਤੂੰ ਵਗ ਚੱਲ, ਬਹੁਤ ਹੋ ਗਈਆਂ ਗੱਲਾਂ। ਤੇ ਕਿਤੇ ਮੇਰੇ ਵਾਲਾ ਕਿਰਲਾ ਜਿਹਾ ਕਿਤੇ ਆ ਗਿਆ ਕਿਸੇ ਪਾਸੇ।
ਚੱਲ, ਵਗ ਤਾਂ ਜਾਨਾ ਮੈਂ, ਜਾਣ ਤੋਂ ਪਹਿਲਾਂ ਇੱਕ ਵਾਰੀ ਮਿਲ ਤਾਂ ਲੈ। ਓ ਤੇਰੀ, ਓ ਜੱਸਿਆ, ਤੂੰ ਤਾਂ ਕਮਲਾ ਹੋ ਗਿਆ ਉਹਦੇ ਪਿਆਰ 'ਚ। ਪਤੰਦਰਾ, ਲੋਕ ਤਾਂ ਰਾਤਾਂ ਨੂੰ ਸੁਪਨੇ ਦੇਖਦੇ ਨੇ, ਤੂੰ ਦਿਨੇ ਦੇਖੀ ਜਾਂਦਾ। ਐਵੇਂ ਨਹੀਂ ਗੱਲ ਬਣਨੀ ਬਈ, ਕਦੋਂ ਤੱਕ ਸੁਪਨੇ ਦੇਖੀ ਜਾਏਗਾ? ਸੁਪਨਿਆਂ ਦੀ ਰਾਣੀ ਨੂੰ ਜਾ ਕੇ ਹੁਣ ਤਾਂ ਮਿਲਣਾ ਪੈਣਾ ਹੈ। ਆਪਦੇ ਦਿਲ ਦੀ ਗੱਲ ਉਹਨੂੰ ਕਹਿ ਦੇਣੀ ਅੱਜ ਮੈਂ ਵੀ ਤੂੰ ਮੇਰੀ ਐ ਤੇ ਮੈਂ ਤੇਰਾ। ਓਏ ਹੋਏ ਹੋਏ ਹੋਏ, ਜੱਸਿਆ, ਹੋ ਦੇਖ ਲੈ ਤੇਰੇ ਸੁਪਨਿਆਂ ਦੀ ਰਾਣੀ ਕਿਵੇਂ ਗੁਲਾਬੀ ਗੁਲਾਬੀ ਹੋਈ ਪਈ ਐ। ਜਿਹੋ ਜਿਹਾ ਉਹਦਾ ਗੁਲਾਬੀ ਰੰਗ ਐ, ਉਹੋ ਜਿਹਾ ਸੂਟ। ਅੱਜ ਤਾਂ ਫਿਰ ਇੱਕ ਪਾਸਾ ਕਰਨਾ ਹੀ ਪੈਣਾ ਹੈ। ਕਦੋਂ ਤੱਕ ਤੂੰ ਐਵੇਂ ਆਪਦੇ ਅਰਮਾਨਾਂ ਨੂੰ ਦਿਲ 'ਚ ਦੱਬੀ ਰੱਖੇਂਗਾ? ਚੱਲ ਫਿਰ ਦੇਖਦੇ ਆਂ।
ਮੈਂ ਕਿਹਾ ਕਿਵੇਂ ਹੋ?
ਨਾ ਤੂੰ ਮੇਰੇ ਸਿਰ ਤੇ ਚੜਦਾ ਉਹਨਾਂ ਗਾਹਾਂ।
ਓਏ ਸਿਰ ਤੇ ਤਾਂ ਕੀ ਹੈ, ਮੈਂ ਤਾਂ ਬਸ
ਉਰੇ ਫੜਾ।
ਐਂ ਜੇ ਦੇਖਣ ਆਇਆ ਸੀ ਵੀ ਧੁੱਪੇ ਕਾਹਤੋਂ ਖਪਦੀ ਰਹੇ ਤੂੰ, ਅਸੀਂ ਹੈਗੇ ਆ।
ਅੱਛਾ, ਦਿਹਾੜੀ ਦੇ ਦਿਆਂ ਕਰਾਂਗੇ, ਫਿਰ ਤੂੰ ਕਰ ਦਿਆ ਕਰ ਕੰਮ।
ਓਏ ਦਿਹਾੜੀ ਦੀ ਵੀ ਲੋੜ ਨਹੀਂ,
ਤੇ ਤੂੰ ਪਰਾਂ ਕਰ ਵੀ ਆਪਦੇ ਹੱਥ ਜੇ।
ਤੂੰ ਤਾਂ ਬਸ ਦਰਸ਼ਨੇ ਦੇ ਦਿਆ ਕਰ, ਮੇਰੇ ਲਈ ਤਾਂ ਉਹੀ ਕਾਫੀ ਹੈ। ਹੋਰ ਸੁਣਾ, ਠੀਕ ਰਹਿਣੀ ਹੈ?
ਨਾ ਮੈਂ ਤਾਂ ਠੀਕ ਆ, ਮੈਨੂੰ ਐ ਲੱਗਦੀ ਵੀ ਤੂੰ ਠੀਕ ਨਹੀਂ ਹੈਗਾ, ਤੈਨੂੰ ਦਵਾਈ ਦਾਰੂ ਦੀ ਲੋੜ ਹੈ।
ਕੀ ਦੱਸਾਂ, ਜਦੋਂ ਦਾ ਤੈਨੂੰ ਦੇਖ ਲੈਂਦਾ ਨਾ, ਸੁੱਧ ਬੁੱਧ ਭੁੱਲ ਜਾਂਦਾ, ਆਪਾ ਖੋ ਦਿੰਦਾ।
ਅੱਛਾ, ਫਿਰ ਤੈਨੂੰ ਸੁਰਤ ਲਿਆਵਾਂ ਅੱਜ?
ਹੂੰ। ਸੁਰਤ?
ਸੁਰਤ ਚ ਲਿਆਵਾਂ ਤੈਨੂੰ ਅੱਜ?
ਜੇ ਲਿਆ ਦੇ, ਹੋਰ ਮੈਨੂੰ ਕੀ ਚਾਹੀਦਾ?
ਹਾਂ, ਹਟ ਜਾ।
ਓਏ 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 ਛੱਡ ਦੇ, ਓਏ ਤੂੰ ਛੱਡ ਦੇ, ਮੇਰੀ ਗੱਲ ਮੇਰੀ ਗੱਲ ਸੁਣ।
ਵੇ ਉਰੇ ਆ ਭੱਜ ਕੇ। ਵੇ ਤੇਰੇ ਆ ਫੜ ਇਹਨੂੰ, ਆ ਫੜ ਇਹਨੂੰ, ਫੜ ਫੜ ਇਹਨੂੰ, ਫੜ ਫੜ ਇਹਨੂੰ।
ਓਏ ਛੱਡ, ਓਏ ਮੈਨੂੰ ਛੱਡ ਦੇ। ਓਏ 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 ਬਈ, ਓਏ ਛੱਡ ਦੇ, ਓਏ ਨਾ, ਓਏ ਓਏ ਛੱਡ ਦੇ।
ਲਾ ਦੇ ਸਾਲੇ ਦੇ ਹੋਰ ਕੇ ਲਾ ਗਿਆ ਮੈਨੂੰ ਹੋਰ ਲਾ
ਐ ਕਿਵੇਂ ਛੱਡ ਦੇ? ਐ ਕਿਵੇਂ ਛੱਡ ਦੇ?
ਉਹ ਮੈਂ ਉਹ ਬੌੜੀਏ ਮੈਂ ਬਾਹਾਂ ਫੜੀਆਂ ਨੇ।
ਤੈਨੂੰ ਤਾਂ ਇੱਕ ਮੁੱਕੀ ਨਹੀਂ ਵੱਜੀ। ਬਾਹਾਂ ਬਾਹਾਂ ਵੀ ਛਡਾ ਦੀਆਂ ਤੇਰੇ ਤੋਂ ਤਾਂ, ਮੈਂ ਬਾਹਾਂ ਵੀ ਛੱਡਤੀਆਂ ਹੈ।
ਓਏ ਗੱਲ ਤਾਂ ਸੁਣ ਲੈ ਮੇਰੀ, ਗੱਲ ਤਾਂ ਸੁਣ ਲੈ ਮੇਰੀ, ਉਹੀ ਬੋਲੀ ਜਾਨੀ ਐ।
ਹੂੰ।
ਹੁਣ ਸਾਨੂੰ ਸੁਸਤ ਆ ਜੂਗੀ ਵੀ ਮੈਂ ਤੀਵੀਂ ਨੇ ਕੁੱਟਿਆਂਗਾ। ਹੁਣ ਮੈਂ ਤਾਂ ਚਾਹੇ
ਹਾਂ, ਵੱਡਾ ਸ਼ੇਰ, ਤੀਵੀਂ ਨੇ ਕੁੱਟਿਆ, ਤੂੰ ਤਾਂ ਨਾ ਕੁੱਟ ਸਕਿਆ।
ਓਏ ਮੈਂ ਤਾਂ ਉਹਦੇ ਜਿਹੋ ਜਿਹਾ ਮਾਰਦਾ ਜਿਹੋ ਜਿਹਾ ਨਾ ਮਾਰਦਾ, ਤਾਂ ਬੇਸ਼ਰਮ ਬੰਦਾ ਹੈਗਾ। ਹੁਣ ਉਹਨੂੰ ਸਾਲ ਨੂੰ ਕੀ ਪਤਾ ਮਾੜੀ ਮੋਟੀ ਅਕਲ ਆ ਜੇ ਵੀ ਤੀਵੀਂ ਤੋਂ ਛੱਤਰ ਖਾ ਕੇ ਆਏਗਾ।
ਕੋਈ ਨਾ, ਜੇ ਕਿਤੇ ਹੁਣ ਟੱਕਰ ਗਿਆ ਨਾ, ਛੱਡਦੀ ਨਹੀਂ ਇਹਨੂੰ,
ਵਧੀਆ ਮੇਰੇ ਸਾਲੇ ਦੀ ਲਾਭ
ਇਹਦੀਆਂ ਪੂਣੀਆਂ ਵੱਟ ਕੇ ਛੱਡੂ। ਦੇਖ ਹੁਣ ਦੇਖ ਕਿ ਮੈਂ ਨਾਸਾਂ ਫਲਾਉਂਦਾ।
ਕਿੱਧਰੋਂ ਸਾਲਾ। ਉਹ ਤਾਂ ਮੈਂ ਜਾਣ ਕੇ ਛੱਡਤਾ।
ਛੱਡਤਾ ਜਾਣ ਕੇ, ਲੁੱਚਾ ਕਿਸੇ ਥਾਂ ਦਾ। ਦੇਖ ਕੀ ਕੀ ਲੱਛਣ ਕਰਦਾ। ਆ ਜਾ, ਕੁਛ ਨਹੀਂ ਹੁੰਦਾ ਤੇਰੇ ਤੋਂ।
ਚੱਲ ਚੱਲ ਆ ਚੰਗਾ ਤੁਰ ਪੈ।
ਵੇ ਜੱਸੇ, ਕੀ ਹੋ ਗਿਆ?
ਹਾਂ।
ਆ ਕਿਵੇਂ ਬੁੱਥੀ ਜਿਹਾ ਬਣਾਈ ਬੈਠੇ ਐ?
ਕੁਛ ਨਹੀਂ ਹੋਣਾ, ਕੀ ਹੈ?
ਲੈ ਮੈਥੋਂ ਓਹਲਾ ਰੱਖਦਾ ਹੈ, ਮੈਂ ਸਭ ਜਾਣਦੀ ਹਾਂ ਤੇਰੀਆਂ ਕਰਤੂਤਾਂ ਨੂੰ।
ਕੀ ਜਾਣਦੀ ਐ? ਮੈਂ ਕੀ ਕਹਤਾ?
ਤੀਵੀਂ ਤੋਂ ਕੁੱਟ ਕੇ ਆ ਗਿਆ। ਲੈ ਬੇਸ਼ਰਮ, ਕਿਵੇਂ ਬੋਲਦਾ ਜੇ ਮੇਰੇ ਨਾਲ ਜ਼ਬਾਨ ਲੜਾਉਂਦਾ ਹੈ, ਸਿਆਣੀ ਤੀਵੀਂ ਤੋਂ। ਆ ਸਾਰੇ ਪਿੰਡ 'ਚ ਗੱਲ ਉੜੀ ਪਈ ਐ, ਦੋ ਆਨੇ ਦੇ ਬੰਦੇ ਨਹੀਂ ਜਿਹੜੇ ਤੋਂ ਤੂੰ ਕੁੱਟ ਕੇ ਆ ਗਿਆ। ਤੂੰ ਮਰ ਜਾ ਨੱਕ ਡਬੋ ਕੇ, ਬੇਸ਼ਰਮ। ਕੀ ਫਾਇਦਾ ਉਠਾਇਆ ਤੈਂ? ਹੈਂ, ਤੂੰ ਧੀਆਂ ਭੈਣਾਂ ਨੂੰ ਛੇੜਦਾ, ਤੈਨੂੰ ਸ਼ਰਮ ਨਾ ਆਈ?
ਓਏ ਤੂੰ ਆਪਦਾ ਕੰਮ ਕਰ, ਤੈਂ ਮੈਥੋਂ ਕੀ ਲੈਣਾ?
ਲੈਣਾ ਨਹੀਂ ਹੋਰ, ਉਹ ਧੀਆਂ ਭੈਣਾਂ ਕਿਸੇ ਦੇ ਹੈ ਹੀ ਨਹੀਂ, ਉਹਦੀ ਕੋਈ ਕਿਸੇ ਦੀ ਇੱਜ਼ਤ ਨਹੀਂ ਹੈਗੀ। ਬੇਸ਼ਰਮ ਨਾ ਹੋਵੇ ਤਾਂ।
ਜਿਹੜੀ ਮੇਰੇ ਨਾਲ ਹੋਣੀ ਸੀ ਉਹ ਤਾਂ ਹੋ ਗਈ, ਹੁਣ ਜਿਹੜੀ ਇਹਨਾਂ ਨਾਲ ਹੋਊਗੀ ਉਹ ਸਾਰਾ ਸੰਸਾਰ ਦੇਖੂਗਾ, ਸੰਸਾਰ ਦੇਖੂਗਾ।
ਮੇਰੇ ਸਾਲੇ ਦਾ ਹੁਣ ਨਿਬੜਿਆ ਕੰਮ ਜਾ। ਟਾਇਰ ਵੀ ਹੁਣੇ ਪੱਟਣਾ ਦੀ ਗੱਡੀ ਦਾ। ਇੱਕ ਇਹਨੇ ਭੈਣ ਦੇ ਖਸਮ ਨੇ ਊਂ ਅੱਗ ਲਾ ਰੱਖੀ ਹੈ। ਹਾਏ ਹਾਏ ਬਈ, ਇਹਨੇ ਤਾਂ ਅੱਗ ਲਾਉਣੀ ਉਹ ਵਿਚਾਰੇ ਦਾ, ਇਹਦਾ ਕੀ ਖੋਟ ਹੈ। ਆਹ ਸੜਕਾਂ ਦਾ ਦੇਖ ਲੈ, ਇੰਨੇ ਇੰਨੇ ਉਹ ਹੁੰਦੇ ਨੇ, ਕੋਈ ਦਰਖਤ ਲਾ ਕੇ ਰਾਜੀ ਨਹੀਂ, ਸਾਰੇ ਪੱਟੀ ਜਾਂਦੇ ਨੇ। ਫਿਰ ਕਹਿੰਦੇ ਰੱਬ ਵੈਰੀ ਹੈ, ਰੱਬ ਦਾ ਵੈਰੀ ਆਪੇ ਹੋਊਗਾ। ਰੱਬ ਵੀ ਲੋਕਾਂ ਵਰਗਾ ਹੋ ਗਿਆ ਬਾਈ, ਤਾਂ ਹੀ ਤਾਂ ਇਹ ਨਹੀਂ ਮੀਂਹ ਪਾਉਂਦਾ ਹੁਣ। ਚਲੋ ਮਰਜ਼ੀ ਇਹਦੀ ਬਾਈ, ਇਹਦੇ ਮੂਹਰੇ ਕਿਹੜਾ ਜ਼ੋਰ ਹੈ।
ਹਾਂ ਵੀ ਕੀ ਗੱਲ ਹੈ, ਕਿਵੇਂ ਹੈ?
ਠੀਕ ਹੈ ਬਾਈ।
ਹੈਂ?
ਠੀਕ ਹੈ ਬਾਈ।
ਠੀਕ ਹੈ? ਘਬਰਾਈ ਕਾਹਤੋਂ ਜਾਂਦਾ? ਅੱਜ ਨਹੀਂ ਥੱਪੜ ਥੱਪੜ ਮਾਰਦਾ?
ਨਾ ਬਾਈ।
ਹੈਂ?
ਨਾ।
ਮਾਰ ਲੈ ਯਾਰ।
ਨਾ ਬਾਈ।
ਕਾਹਤੋਂ, ਕੀ ਗੱਲ ਹੈ?
ਨਾ ਬਾਈ।
ਉਦੋਂ ਤਾਂ ਤੇਰੇ ਬੜੇ ਹੱਥ ਚੱਲਦੇ ਤੇ ਓਏ।
ਬਈ ਮਾਫ ਕਰ ਦੇ ਜੱਸੇ।
ਮਾਫ ਕਰ ਤੈਨੂੰ ਕੌਣ ਬਚਾਊਗਾ?
ਨਾ ਬਾਈ।
ਹਾਂਜੀ ਦੋਸਤੋ, ਸੋਚ ਕੇ ਦੇਖੋ ਇਸ ਕਹਾਣੀ ਦੇ ਵਿੱਚ ਅੱਗੇ ਕੀ ਹੋਣਾ ਹੈ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਵੀ ਇਸ ਕਹਾਣੀ ਦੇ ਵਿੱਚ ਕੀ ਬਣੂਗਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਧੰਨਵਾਦ।